ਦੁਨੀਆ ਦੇ ਜਿੰਨੇ ਵੀ ਪਵਿੱਤਰ ਤੇ ਮਹਾਨ ਧਰਮ ਗ੍ਰੰਥ ਨੇ, ਉਹ ਇੱਕੇ ਆਵਾਜ਼ ਮਾਰਦੇ ਨੇ ਕਿ ਭਾਈ ਇੱਕ ਪਰਮੇਸ਼ਰ ਹੈ, ਇੱਕ ਪਰਮੇਸ਼ਰ ਦੀ ਸ਼ਰਨ ਚ ਆਓ, ਠੀਕ ਹੈ, ਇੱਕ ਪਰਮੇਸ਼ਰ ਦੀ ਆਰਾਧਨਾ ਕਰੋ ਤੇ ਮੁਕਤ ਹੋ ਜਾਓ, ਠੀਕ ਹੈ। ਇੱਥੇ ਧਰਮ ਗ੍ਰੰਥ ਊਂਚ ਨੀਚ ਦਾ ਭੇਦ ਭਾਵ ਖਤਮ ਕਰਦੇ ਨੇ ਵੀ ਤੁਸੀਂ ਨਾ ਕਿਸੇ ਦੇ ਅੱਗੇ ਝੁਕੋ, ਨਾ ਕਿਸੇ ਨੂੰ ਝੁਕਾਓ, ਨਾ ਕੋਈ ਸੋਤੋਂ ਉੱਚਾ, ਨਾ ਤੁਸੀਂ ਕਿਸੇ ਤੋਂ ਨੀਵੇਂ। ਤੇ ਹੁਣ ਉਹਨਾਂ ਹੀ ਧਰਮ ਗ੍ਰੰਥਾਂ ਦੇ ਲੜ ਲੱਗ ਕੇ ਲੋਕ ਆਪਦੀ ਪੂਜਾ ਕਰਾਈ ਫਿਰਦੇ ਨੇ। ਕਿਹੜੇ ਧਰਮ ਮਜ਼ਹਬ ਦੇ ਵਿੱਚ ਇਹੋ ਜਿਹੇ ਉਹ ਲੋਕ ਨੇ ਜਿਹੜੇ ਆਪਣੇ ਧਰਮ ਮਜ਼ਹਬ ਦੇ ਗ੍ਰੰਥਾਂ ਦੀ ਸਿੱਖਿਆ ਤੇ ਚੱਲਦੇ ਨੇ ਤੇ ਲੋਕ ਆਪਦੇ ਪਿੱਛੇ ਨਹੀਂ ਲਾ ਰੱਖੇ ਉਹਨਾਂ ਨੇ? ਲੋਕਾਂ ਦਾ ਝੁੰਡ ਤਾਂ ਆਪਦੇ ਪਿੱਛੇ ਲਾ ਰੱਖਿਆ ਤੇ ਦੂਜਿਆਂ ਨੂੰ ਗਿਆਨ ਦਿੰਦੇ ਫਿਰਦੇ ਨੇ ਕਿ ਇੱਕ ਪ੍ਰਮਾਤਮਾ ਦੀ ਭਜਨ ਬੰਦਗੀ ਕਰੋ, ਇੱਕ ਪ੍ਰਮਾਤਮਾ ਦੇ ਲੜ ਲੱਗੋ, ਹੈਂ? ਇਹ ਗੱਲਾਂ ਥੋੜ੍ਹਾ ਹੁੰਦੀਆਂ ਨੇ। ਸਵਾਦ ਤਾਂ ਤਾਂ ਜੇ ਧਰਮ ਗ੍ਰੰਥਾਂ ਦੀ ਸਿੱਖਿਆ ਤੇ ਚੱਲ ਕੇ ਆਮ ਸਧਾਰਨ ਲੋਕਾਂ ਵਾਂਗੂ ਆਪਣਾ ਜੀਵਨ ਬਸਰ ਕਰਨ, ਜੀਵਨ ਜੀਣ।